ਇੱਕ ਵਾਰ ਫੇਰ ਤੋਂ ਗੱਲ ਕਰਾਂਗੇ ਬਿਗ ਬੌਸ ਉੱਨੀ ਦੀ। ਬਿਗ ਬੌਸ ਉੱਨੀ ਦੀ ਹਵਾ ਰੋਜ਼ ਬਦਲਦੀ ਹੈ, ਕਦੇ ਦੋਸਤੀ ਕਦੇ ਦੁਸ਼ਮਣੀ ਦੇਖਣ ਨੂੰ ਮਿਲਦੀ ਹੈ ਤੇ ਇੱਕ ਛੋਟੀ ਜਿਹੀ ਬੋਲੀ ਹੋਈ ਸਟੇਟਮੈਂਟ ਵੀ ਵੱਡੀ ਹੈਡਲਾਈਨ ਬਣ ਜਾਂਦੀ ਹੈ। ਮੈਂ ਗੱਲ ਕਰ ਰਹੀ ਹਾਂ ਅਦਾਕਾਰ gaurav khanna ਦੀ। ਕੈਪਟਨਸੀ ਟਾਸਕ ਦੌਰਾਨ ਜਦ ਕਨਿਕਾ ਨਵੀਂ ਕੈਪਟਨ ਬਣੀ ਤਾਂ ਉਸਨੇ gaurav khanna ਨੂੰ ਕੁਕਿੰਗ ਡਿਊਟੀ ਅਸਾਈਨ ਕਰ ਦਿੱਤੀ ਤੇ ਉਦੋਂ gaurav khanna ਦਾ ਜਵਾਬ ਸੁਣ ਕੇ ਸਾਰੇ ਹੀ ਸ਼ੌਕ ਹੋ ਗਏ। gaurav khanna ਨੇ ਕਿਹਾ, ਮੈਂ ਕੁਕਿੰਗ ਡਿਊਟੀ ਨਹੀਂ ਕਰ ਸਕਦਾ ਕਿਉਂਕਿ ਮੈਨੂੰ ਇੰਡੀਅਨ ਖਾਣਾ ਬਣਾਉਣਾ ਹੀ ਨਹੀਂ ਆਉਂਦਾ। ਬਸ ਫੇਰ ਕੀ, ਘਰ ਵਿੱਚ ਰਿਐਕਸ਼ਨਸ ਤੇ ਬਾਹਰ ਵਿੱਚ ਸੋਸ਼ਲ ਮੀਡੀਆ ਤੇ ਟਰੋਲਿੰਗ ਦੀ ਬਰਸਾਤ ਹੋ ਗਈ। ਇਹੀ gaurav khanna ਜਿਨ੍ਹਾਂ ਨੇ ਅਪ੍ਰੈਲ ਦੇ ਵਿੱਚ ਸੈਲੀਬ੍ਰਿਟੀ Masterchef ਦਾ ਖਿਤਾਬ ਜਿੱਤ ਕੇ ਟਰੋਫੀ ਤੇ ਵੀਹ ਲੱਖ ਰੁਪਏ ਆਪਣੇ ਨਾਮ ਕੀਤੇ ਸੀ। ਫਿਨਾਲੇ ਵਿੱਚ ਉਹਨਾਂ ਨੇ ਟੂ ਕੋਰਸ ਸਿਗਨੇਚਰ ਡਿਸ਼ ਨਾਲ ਸਭ ਨੂੰ ਇੰਪ੍ਰੈਸ ਕਰ ਦਿੱਤਾ ਸੀ। ਹੁਣ ਜਿੱਥੇ ਉਸ ਦੀ ਜਿੱਤ ਦੀ ਤਾਰੀਫ ਹੋਣੀ ਚਾਹੀਦੀ ਸੀ, ਉੱਥੇ ਹੀ ਬਿਗ ਬੌਸ ਦਾ ਇੱਕ ਸਟੇਟਮੈਂਟ ਲੋਕਾਂ ਨੂੰ ਕਨਫਿਊਜ਼ ਕਰ ਗਿਆ ਹੈ। ਫੈਨਸ ਕਹਿੰਦੇ ਨੇ Masterchef ਸਕ੍ਰਿਪਟਡ ਸੀ। ਕਿਸੇ ਨੇ ਕਮੈਂਟ ਕੀਤਾ, ਜੇ ਖਾਣਾ ਬਣਾਉਣਾ ਹੀ ਨਹੀਂ ਆਂਦਾ ਤਾਂ ਫਿਰ ਜਿੱਤ ਕਿਵੇਂ ਗਏ? gaurav khanna ਦੀ ਟੀਮ ਨੇ ਸੋਸ਼ਲ ਮੀਡੀਆ ਤੇ ਕਲੈਰੀਫਿਕੇਸ਼ਨ ਦਿੱਤੀ ਹੈ। ਉਹਨਾਂ ਨੇ ਲਿਖਿਆ ਹੈ, Masterchef ਤੇ ਬਿਗ ਬੌਸ ਦੀ ਕੁਕਿੰਗ ਬਿਲਕੁਲ ਅਲੱਗ ਹੈ। Masterchef 'ਚ ਗਾਈਡੈਂਸ, ਸੁਪਰਵਿਜ਼ਨ ਤੇ ਇੱਕ ਸਪੈਸ਼ਲ ਡਿਸ਼ ਤੇ ਇੱਕ ਸਪੈਸ਼ਲ ਡਿਸ਼ ਬਣਾਉਣੀ ਹੁੰਦੀ ਹੈ, ਜਦ ਕਿ ਬਿਗ ਬੌਸ ਵਿੱਚ ਰੋਜ਼ ਦੀ ਰੋਟੀ ਸਬਜ਼ੀ ਦਾ ਪ੍ਰੈਸ਼ਰ ਹੁੰਦਾ ਹੈ। ਗੌਰਵ ਨੇ ਕੁਕਿੰਗ ਕਦੇ ਪਹਿਲਾਂ ਨਹੀਂ ਕੀਤੀ, ਪਰ ਉਸ ਸ਼ੋਅ ਨੇ ਉਸ ਨੂੰ ਸਿੱਖਣ ਦਾ ਮੌਕਾ ਦਿੱਤਾ, ਤਾਂ ਇੱਕ ਗੱਲ ਦੇ ਬੇਸ ਤੇ ਜੱਜ ਕਰਨਾ ਗਲਤ ਹੈ।